अब्राम के द्वारा इश्माएल को जन्म दिया। उस समय अब्राम छियासी वर्ष का था।
bible ਦੇ ਵਿੱਚੋਂ ਇਹ ਜਿਹੜਾ ਚੈਪਟਰ ਅਸੀਂ ਪੜ੍ਹ ਲਿਆ, ਹੁਣ ਅਸੀਂ ਇਸ ਨੂੰ ਸਮਝਾਂਗੇ। Bible Study ਯਾਨੀ ਕਿ bible ਦੀ ਰਿਸਰਚ ਕਰਨਾ, ਵਚਨ ਜਿਹੜੇ ਨੇ ਸਮਝਣਾ ਜਾਂ ਉਹਨਾਂ ਦੀ ਖੋਜ ਕਰਨਾ। ਸਭ ਤੋਂ ਪਹਿਲਾਂ ਜੋ ਅਸੀਂ ਦੇਖਣਾ ਵਾ, ਇਸ ਚੈਪਟਰ ਦੇ ਵਿੱਚ ਪਿਛਲੇ ਬਾਬ ਦੇ ਵਿੱਚ ਜੋ ਅਸੀਂ ਸਿੱਖਿਆ ਸੀਗਾ, ਪੰਦਰਾਂ ਬਾਬ ਦੇ ਵਿੱਚ, ਉਤਪਤ ਪੰਦਰਾਂ ਬਾਬ ਦੇ ਵਿੱਚ ਜੋ ਅਸੀਂ ਸਿੱਖਿਆ ਸੀਗਾ ਕਿ ਪਰਮੇਸ਼ਵਰ ਨੇ ਅਬਰਾਮ ਦੇ ਨਾਲ ਇਹ ਵਾਅਦਾ ਕੀਤਾ, ਉਸ ਨੂੰ ਕਿਹਾ ਕਿ ਤੈਨੂੰ ਮੈਂ ਔਲਾਦ ਵਾਲਾ ਬਣਾਵਾਂਗਾ। ਅਬਰਾਮ ਨੇ ਪਹਿਲਾਂ ਪਰਮੇਸ਼ਵਰ ਨੂੰ ਇਹ ਸਵਾਲ ਕੀਤਾ ਕਿ ਇਹ ਅਲੀਅਜ਼ਰ, ਇਹ ਦਮਿਸ਼ਕ ਵਾਸੀ, ਕੀ ਇਹ ਮੇਰੇ ਘਰ ਦਾ ਵਾਰਿਸ ਹੋਵੇਗਾ? ਕੀ ਇਹ ਹੋਵੇਗਾ ਮੇਰੇ ਘਰ ਦਾ ਵਾਰਿਸ? ਪਰਮੇਸ਼ਵਰ ਨੇ ਕਿਹਾ, ਨਹੀਂ, ਜਿਹੜਾ ਤੇਰੇ ਘਰ ਦਾ ਵਾਰਿਸ ਹੋਵੇਗਾ ਉਹ ਤੇਰਾ ਹੀ ਪੁੱਤਰ ਹੋਵੇਗਾ। ਹੁਣ ਅਬਰਾਮ ਦੀ ਪਤਨੀ ਸਾਰਈ, ਸੋਲਾਂ ਬਾਬ ਜਦੋਂ ਅਸੀਂ ਸ਼ੁਰੂਆਤ ਕਰਨੀ ਆ ਤੇ ਅਬਰਾਮ ਦੀ ਜਿਹੜੀ ਪਤਨੀ ਸੀ ਸਾਰਈ, ਉਹਦੇ ਘਰ ਅਜੇ ਕੋਈ ਔਲਾਦ ਨਹੀਂ ਸੀ ਤੇ ਉਸਨੇ ਉਹਦੇ ਕੋਲ ਔਲਾਦ ਨਹੀਂ ਸੀ ਤੇ ਉਸਨੇ ਅਬਰਾਮ ਦੇ ਵਾਂਗੂ ਉਸਨੇ ਪਰਮੇਸ਼ਵਰ ਤੇ ਵਿਸ਼ਵਾਸ ਨਹੀਂ ਕੀਤਾ। ਉਹਨੂੰ ਵਿਸ਼ਵਾਸ ਰੱਖਣਾ ਚਾਹੀਦਾ ਸੀਗਾ, ਜਿਸ ਤਰ੍ਹਾਂ ਅਸੀਂ ਪੰਦਰਾਂ ਬਾਬ ਦੇ ਵਿੱਚ ਪੜ੍ਹਿਆ ਸੀਗਾ ਪਿਛਲੀ ਵਾਰੀ ਕਿ ਅਬਰਾਮ ਨੇ ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਿਆ ਕਿ ਪਰਮੇਸ਼ਵਰ ਮੈਨੂੰ ਔਲਾਦ ਵਾਲਾ ਬਣਾਵੇਗਾ, ਤੇ ਸਾਰਈ ਨੇ ਅਬਰਾਮ ਵਾਂਗ ਪਰਮੇਸ਼ਵਰ ਤੇ ਭਰੋਸਾ ਨਹੀਂ ਰੱਖਿਆ। ਤੇ ਇੱਕ ਸਮਾਜਿਕ ਡਰ ਜਿਹੜਾ ਅੱਜ ਵੀ ਹੁੰਦਾ ਵਾ, ਖਾਸ ਕਰਕੇ ਜਦੋਂ ਵੀ ਸ਼ਾਦੀ ਹੁੰਦੀ ਆ ਤੇ ਔਰਤ ਨੂੰ ਇਹ ਪੁੱਛਿਆ ਜਾਂਦਾ ਵਾ ਵਾਰ-ਵਾਰ ਕਿ ਤੁਸੀਂ ਔਲਾਦ ਵਾਲੇ ਬਣੇ ਜਾਂ ਨਹੀਂ, ਔਲਾਦ ਵਾਲੇ ਬਣੇ ਜਾਂ ਨਹੀਂ, ਔਲਾਦ ਵਾਲੇ ਬਣੇ ਜਾਂ ਨਹੀਂ। ਹੁਣ ਕਿਸੇ ਨਾ ਕਿਸੇ ਨੇ ਇਹ ਚੀਜ਼ਾਂ ਤੇ ਪੁੱਛਣੀਆਂ ਹੀ ਨੇ, ਲੇਕਿਨ ਜਿਹੜੀ ਗੱਲ ਸਾਨੂੰ ਪਰਮੇਸ਼ਵਰ ਨੇ ਆਖੀ ਆ, ਜਿਹੜੀ ਗੱਲ ਸਾਨੂੰ ਪਰਮੇਸ਼ਵਰ ਨੇ ਕਹੀ ਆ, ਉਸ ਗੱਲ ਤੇ ਭਰੋਸਾ ਰੱਖਣਾ ਇਹ ਇਮਾਨਦਾਰ ਦਾ ਕੰਮ ਵਾ ਤੇ ਫਰਜ਼ ਵਾ। ਜੇ ਵਚਨ ਮੰਨਣਾ ਇੰਨਾ ਹੀ ਸੌਖਾ ਹੋਵੇ, ਜੇ ਵਚਨ ਤੇ ਖੜੇ ਰਹਿਣਾ ਇੰਨਾ ਹੀ ਸੌਖਾ ਹੋਵੇ, ਤੇ ਫਿਰ ਤੇ ਆਸਾਨੀ ਦੇ ਨਾਲ ਬਰਕਤ ਮਿਲ ਜਾਂਦੀ ਆ। ਲੇਕਿਨ ਪਰਮੇਸ਼ਵਰ ਇਹ ਚਾਹੁੰਦਾ ਕਿ ਅਸੀਂ ਈਮਾਨ ਦੇ ਵਿੱਚ ਮਜ਼ਬੂਤ ਬਣੀਏ। ਹੁਣ ਇੱਥੇ ਸਾਰਈ ਨੇ ਜਾਂ ਉਹਦੇ ਘਰ ਜਦੋਂ ਔਲਾਦ ਨਹੀਂ ਸੀ ਤੇ ਉਸਨੇ ਉਹਦਾ ਈਮਾਨ ਜਿਹੜਾ ਸੀਗਾ, ਈਮਾਨ ਦੇ ਵਿੱਚੋਂ ਕਮਜ਼ੋਰ ਹੋ ਗਈ। ਉਸਨੇ ਫਿਰ ਅਬਰਾਮ ਨੂੰ ਆਖਿਆ ਕਿ ਮੇਰੇ ਕੋਲ ਇੱਕ ਗੋਲੀ ਆ, ਹਾਜਰਾ, ਉਹ ਮਿਸਰੀ ਗੋਲੀ ਸੀ, ਤੇ ਉਹ ਇਹ ਗੋਲੀ ਜਿਹੜੀ ਆ ਹਾਜਰਾ, ਇਹ ਮੈਂ ਤੈਨੂੰ ਦਿੰਨੀ ਆ ਪਤਨੀ ਬਣਨ ਦੇ ਵਾਸਤੇ। ਤੇ ਸਾਰਈ ਦੇ ਵਾਸਤੇ ਇਹ ਕੰਮ ਬੜਾ ਔਖਾ ਸੀਗਾ। ਉਸਨੇ ਅਬਰਾਮ ਨੂੰ ਕਿਹਾ ਕਿ ਇਹਦੇ ਤੋਂ ਔਲਾਦ ਹੋਵੇਗੀ, ਸ਼ਾਇਦ ਇਹਦੇ ਤੋਂ ਔਲਾਦ ਹੋਵੇ ਤੇ ਇਹਦੀ ਔਲਾਦ ਤੋਂ ਜਾਂ ਇਹਦੀ ਜਿਹੜੀ ਔਲਾਦ ਹੋਵੇਗੀ ਉਹ ਫਿਰ ਮੇਰੀ ਔਲਾਦ ਅਖਵਾਵੇਗੀ। ਇਹਦੇ ਤੋਂ ਬਾਅਦ ਜਦੋਂ ਉਹ ਗਰਭਵਤੀ ਹੁੰਦੀ ਆ ਹਾਜਰਾ, ਤੇ ਹਾਜਰਾ ਆਪਣੀ ਮਾਲਕਨ ਜਾਂ ਆਪਣੀ ਮਾਲਕ ਜਿਹੜੀ ਸੀ ਉਹਦੀ ਸਾਰਈ, ਉਸ ਨੂੰ ਤੁੱਛ ਜਾਣਨ ਲੱਗੀ। ਤੇ ਇਹ ਗੱਲ ਸਾਰਈ ਨੂੰ ਬੜੀ ਬੁਰੀ ਲੱਗੀ ਤੇ ਉਸਨੇ ਅਬਰਾਮ ਨੂੰ ਆਖਿਆ ਕਿ ਹੁਣ ਪਰਮੇਸ਼ਵਰ ਹੀ ਨਿਆਂ ਕਰੇ, ਤੇਰਾ ਵੀ ਤੇ ਮੇਰਾ ਵੀ ਨਿਆਂ ਪਰਮੇਸ਼ਵਰ ਕਰੇ। ਅਬਰਾਮ ਨੇ ਸਾਰਈ ਨੂੰ ਆਖਿਆ ਕਿ ਇਹ ਤੇਰੀ ਗੋਲੀ ਆ, ਇਹ ਤੇਰੀ ਦਾਸੀ ਆ, ਜਿਸ ਤਰ੍ਹਾਂ ਤੈਨੂੰ ਠੀਕ ਲੱਗੇ ਤੂੰ ਇਸ ਦੇ ਨਾਲ ਕਰ। ਸਾਰਈ ਫਿਰ ਉਸ ਨੂੰ ਦੁੱਖ ਦੇਣ ਲੱਗੀ। ਹਾਜਰਾ ਉੱਥੋਂ ਭੱਜ ਜਾਂਦੀ ਆ, ਉੱਥੋਂ ਚਲੀ ਜਾਂਦੀ ਆ। ਜਦੋਂ ਉੱਥੋਂ ਚਲੀ ਜਾਂਦੀ ਆ ਤੇ ਯਹੋਵਾ ਦਾ ਦੂਤ ਉਸ ਨੂੰ ਇੱਕ ਇੱਕ ਸੋਤੇ ਦੇ ਨੇੜੇ ਦੇਖਦਾ ਵਾ। ਉੱਥੇ ਫਿਰ ਉਹਨੂੰ ਪੁੱਛਦਾ ਕਿ ਕਿੱਥੋਂ ਆਈ ਆ ਤੇ ਕਿੱਥੇ ਜਾ ਰਹੀ ਆ। ਉਸਨੇ ਕਿਹਾ ਕਿ ਮੈਂ ਆਪਣੀ ਮਾਲਕਣ ਜਿਹੜੀ ਆ ਸਾਰਈ, ਉਹਦੇ ਅੱਗੋਂ ਮੈਂ ਭੱਜ ਆਈ ਆ। ਯਹੋਵਾ ਦੇ ਦੂਤ ਨੇ ਸਾਰਈ ਨੂੰ ਆਖਿਆ ਕਿ ਤੂੰ ਆਪਣੀ ਜਿਹੜੀ ਤੇਰੀ ਮਾਲਕਣ ਆ ਉਹਦੇ ਕੋਲ ਤੂੰ ਵਾਪਸ ਚਲੀ ਜਾ, ਤੂੰ ਸਾਰਈ ਦੇ ਕੋਲ ਵਾਪਸ ਚਲੀ ਜਾ ਤੇ ਆਪਣੇ ਆਪ ਨੂੰ ਉਹਦੇ ਤਾਬਿਆ ਕਰ ਦੇ, ਉਹਦੇ ਅਧੀਨ ਕਰ ਦੇ ਆਪਣੇ ਆਪ ਨੂੰ। ਤੇ ਦੇਖ, ਤੂੰ ਗਰਭਵਤੀ ਆ ਤੇ ਤੂੰ ਇੱਕ ਬੇਟੇ ਨੂੰ ਜਨਮ ਦੇਵੇਂਗੀ ਤੇ ਫਿਰ ਤੂੰ ਉਸ ਦਾ ਨਾਮ ਇਸ਼ਮਾਇਲ ਰੱਖਣਾ। ਜਦੋਂ ਹਾਜਰਾ ਇਹ ਸੁਣਦੀ ਆ, ਇਸ ਗੱਲ ਤੋਂ ਉਹ ਬੜੀ ਚਕਿਤ, ਬੜੀ ਹੈਰਾਨ ਹੁੰਦੀ ਆ ਕਿ ਮੈਂ ਯਹੋਵਾ ਦੇ ਦੂਤ ਨੂੰ ਦੇਖ ਕੇ ਤੇ ਜਿਉਂਦੀ ਕਿਸ ਤਰ੍ਹਾਂ ਬਚ ਗਈ, ਕਿਉਂਕਿ ਅਕਸਰ ਇਸ ਤਰ੍ਹਾਂ ਮੰਨਿਆ ਜਾਂਦਾ ਸੀ ਕਿ ਕੋਈ ਪਰਮੇਸ਼ਵਰ ਨੂੰ ਉਹਨੂੰ ਸਾਹਮਣੇ ਦੇਖ ਕੇ ਉਹਦੇ ਦੂਤ ਨੂੰ ਤੇ ਕੋਈ ਜਿਉਂਦਾ ਨਹੀਂ ਸੀ ਬਚਦਾ, ਇਸ ਤਰ੍ਹਾਂ ਮੰਨਿਆ ਜਾਂਦਾ ਸੀਗਾ। ਉਹ ਇਸ ਗੱਲ ਤੋਂ ਹੈਰਾਨ ਸੀ ਕਿ ਮੈਂ ਪਰਮੇਸ਼ਵਰ ਨੂੰ ਦੇਖ ਲਿਆ ਵਾ, ਮੈਂ ਯਹੋਵਾ ਦੇ ਦੂਤ ਨੂੰ ਦੇਖ ਲਿਆ ਵਾ ਤੇ ਮੈਂ ਬਚੀ ਕਿਸ ਤਰ੍ਹਾਂ ਹੋਈ ਹਾਂ। ਇਸ਼ਮਾਇਲ ਦੇ ਵਿਖੇ ਯਹੋਵਾ ਦੇ ਦੂਤ ਨੇ ਇੱਕ ਹੋਰ ਗੱਲ ਆਖੀ ਸੀ ਕਿ ਉਹ ਇੱਕ ਜੰਗਲੀ ਆਦਮੀ ਜਿਹਾ ਹੋਵੇਗਾ ਤੇ ਉਹਦਾ ਹੱਥ ਦੂਸਰਿਆਂ ਦੇ ਵਿਰੁੱਧ ਤੇ ਦੂਸਰਿਆਂ ਦਾ ਹੱਥ ਉਹਦੇ ਵਿਰੁੱਧ ਹੋਵੇਗਾ। ਜਿਹੜਾ ਆਪਣੇ ਭਰਾਵਾਂ ਦੇ ਵਿੱਚ ਵਸੇਗਾ, ਦੂਸਰਿਆਂ ਦੇ ਸਾਹਮਣੇ ਉਹ ਵਸੇਗਾ। ਉਹਦੇ ਤੋਂ ਤੇਰੀ ਜਿਹੜੀ ਔਲਾਦ ਵਾ ਉਹ ਇੰਨੀ ਹੋਵੇਗੀ ਕਿ ਉਹ ਗਿਣੀ ਨਹੀਂ ਜਾਵੇਗੀ। ਹਾਜਰਾ ਫਿਰ ਉੱਥੋਂ ਵਾਪਸ ਆ ਜਾਂਦੀ ਆ, ਲੇਕਿਨ ਉੱਥੇ ਫਿਰ ਨਾਮ ਰੱਖਦੀ ਆ ਉਸ ਜਗ੍ਹਾ ਦਾ, ਉਸ ਖੂਹ ਦਾ ਇੱਕ ਨਾਮ ਰੱਖਦੀ ਆ, ਬੇਰ ਲਹਿਰੋਈ ਕਰਕੇ ਉਸ ਜਗ੍ਹਾ ਦਾ ਇੱਕ ਨਾਮ ਰੱਖਦੀ ਆ ਕਿ ਇੱਥੇ ਮੈਨੂੰ ਯਹੋਵਾ ਦੇ ਇੱਥੇ ਮੈਂ ਯਹੋਵਾ ਦੇ ਦੂਤ ਨੂੰ ਵੇਖਿਆ ਤੇ ਮੈਂ ਵੀ ਬਚੀ ਆ, ਮੇਰੇ ਤੇ ਵੀ ਉਹਦੀ ਕਿਰਪਾ ਹੋਈ ਆ ਕਿ ਮੈਂ ਜਿਉਂਦੀ ਆ। ਇਸ ਤੋਂ ਬਾਅਦ ਫਿਰ ਉਹ ਬੇਟੇ ਵਾਲੀ ਬਣਦੀ ਆ ਤੇ ਅਬਰਾਮ ਜਿਹੜਾ ਉਹਦਾ ਨਾਮ ਰੱਖਦਾ ਵਾ ਇਸ਼ਮਾਇਲ। ਕੀ ਨਾਮ ਰੱਖਦਾ? ਸਾਰੇ ਬੋਲੋ, ਇਸ਼ਮਾਇਲ। ਇਸ ਸਮੇਂ ਅਬਰਾਮ ਦੀ ਜਿਹੜੀ ਉਮਰ ਵਾ ਉਹ ਛਿਆਸੀ ਸਾਲ ਆ। ਹੁਣ ਅਸੀਂ ਥੋੜਾ ਜਿਹਾ ਪਿੱਛੇ ਜਾਵਾਂਗੇ, ਜਦੋਂ ਅਸੀਂ ਪੜ੍ਹਦੇ ਹਾਂ ਉਤਪਤ ਉਸ ਦਾ ਬਾਰਾਂ ਬਾਬ, ਤੇ ਉਸ ਦੇ ਉਹਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਤੇ ਉੱਥੇ ਲਿਖਿਆ ਕਿ ਜਦੋਂ ਪਰਮੇਸ਼ਵਰ ਨੇ ਅਬਰਾਮ ਨੂੰ ਆਖਿਆ ਸੀ ਕਿ ਤੂੰ ਆਪਣਾ ਦੇਸ਼ ਛੱਡ, ਆਪਣੇ ਪਿਤਾ ਦਾ ਘਰ ਛੱਡ, ਆਪਣੇ ਸਾਕ ਛੱਡ ਤੇ ਮੈਂ ਫਿਰ ਤੈਨੂੰ ਬਰਕਤ ਦਿਆਂਗਾ। ਤੇ ਜਦੋਂ ਅਬਰਾਮ ਆਪਣੇ ਭਤੀਜੇ ਲੂਤ ਨੂੰ ਤੇ ਆਪਣੀ ਪਤਨੀ ਨੂੰ ਤੇ ਆਪਣੇ ਬਾਕੀ ਮਾਲ ਧਨ ਨੂੰ ਨਾਲ ਲੈ ਕੇ ਹਰਾਨ ਦੇਸ਼ ਤੋਂ ਨਿਕਲਦਾ ਵਾ, ਉਸ ਸਮੇਂ ਉਹਦੀ ਉਮਰ ਦੱਸੀ ਗਈ ਹੈ ਉੱਥੇ ਪਝੱਤਰ ਵਰ੍ਹੇ, ਪਝੱਤਰ ਸਾਲ। ਕਿੰਨੀ? ਇਸ ਬਾਬ ਦੇ ਵਿੱਚ ਜ਼ਿਕਰ ਆਇਆ ਵਾ ਕਿ ਕਨਾਨ ਦੇਸ਼ ਦੇ ਵਿੱਚ ਉਹ ਆਇਆ ਸੀਗਾ। ਕਨਾਨ ਦੇਸ਼ ਦੇ ਵਿੱਚ ਇਸ ਸਮੇਂ ਉਹ ਕਨਾਨ ਦੇਸ਼ ਦੇ ਵਿੱਚ ਰਹਿ ਰਿਹਾ ਵਾ ਤੇ ਦਸ ਸਾਲ ਉਹਨੂੰ ਹੋ ਗਏ ਆ ਉੱਥੇ ਰਹਿੰਦਿਆਂ ਨੂੰ। ਕਿੰਨੇ ਸਾਲ? ਦਸ ਸਾਲ ਉੱਥੇ ਰਹਿੰਦਿਆਂ ਨੂੰ ਉਹਨੂੰ ਹੋ ਗਏ ਆ। ਤੇ ਜਦੋਂ ਫਿਰ ਹਾਜਰਾ ਤੋਂ ਉਹਨੂੰ ਔਲਾਦ ਮਿਲੀ ਤੇ ਉਸਨੇ ਉਸ ਦਾ ਨਾਮ ਇਸ਼ਮਾਇਲ ਰੱਖਿਆ। ਤੇ ਜਦੋਂ ਹਾਜਰਾ ਤੋਂ ਪੁੱਤਰ ਪੈਦਾ ਹੋਇਆ ਇਸ਼ਮਾਇਲ, ਤੇ ਉਦੋਂ ਅਬਰਾਮ ਦੀ ਉਮਰ ਜਿਹੜੀ ਸੀ ਉਹ ਸੀ ਛਿਆਸੀ ਵਰ੍ਹੇ, ਛਿਆਸੀ ਸਾਲ। ਕਿੰਨੀ ਸੀ ਉਹਦੀ ਉਮਰ? ਛਿਆਸੀ ਸਾਲ, ਛਿਆਸੀ ਵਰ੍ਹੇ ਉਹਦੀ ਉਮਰ ਸੀ। ਹੁਣ ਇਹ ਜਿਹੜਾ ਚੈਪਟਰ ਆ ਅਸੀਂ ਜਾਂ ਇਹ ਬਾਬ ਅਸੀਂ ਵੈਸੇ ਸਮਝ ਲਿਆ ਕਿ ਇਹਦੇ ਵਿੱਚ ਲਿਖਿਆ ਕੀ ਹੋਇਆ ਵਾ। ਇਹਦੇ ਤੋਂ ਬਾਅਦ ਹੁਣ ਅਸੀਂ ਦੇਖਾਂਗੇ ਕਿ ਸਾਰਈ ਪਰੇਸ਼ਾਨ ਹੋਈ। ਤੇ ਪਰੇਸ਼ਾਨ ਕਿਸ ਤਰ੍ਹਾਂ ਹੋਈ ਕਿ ਉਸਨੇ ਆਪਣੀ ਕੋਸ਼ਿਸ਼ ਕੀਤੀ, ਆਪਣਾ ਯਤਨ ਕੀਤਾ ਔਲਾਦ ਵਾਲੀ ਬਣਨ ਵਾਸਤੇ, ਤੇ ਪਰਮੇਸ਼ਵਰ ਦੀ ਗੱਲ ਤੇ ਉਹਨੇ ਭਰੋਸਾ ਨਹੀਂ ਰੱਖਿਆ। ਥੋੜਾ ਅੱਗੇ ਜਾ ਕੇ ਜਦੋਂ ਅਸੀਂ ਦੇਖਾਂਗੇ, ਅਗਲੇ ਜਿਹੜੇ ਚੈਪਟਰਸ ਨੇ ਉਹਨਾਂ ਵਿੱਚ ਜਾ ਕੇ ਜਦੋਂ ਅਸੀਂ ਦੇਖਾਂਗੇ, ਤੇ ਇੱਕ ਜਗ੍ਹਾ ਤੇ ਅਬਰਾਮ ਪਰਮੇਸ਼ਵਰ ਨੂੰ ਕਹਿੰਦਾ ਕਿ ਇਹ ਜਿਹੜਾ ਤੂੰ ਮੈਨੂੰ ਪੁੱਤਰ ਦਿੱਤਾ ਵਾ ਇਸ਼ਮਾਇਲ, ਇਹ ਮੇਰੇ ਵਾਸਤੇ ਕਾਫੀ ਆ, ਮੈਨੂੰ ਹੋਰ ਪੁੱਤਰ ਦੀ ਜ਼ਰੂਰਤ ਨਹੀਂ ਆ। ਲੇਕਿਨ ਪਰਮੇਸ਼ਵਰ ਅਬਰਾਮ ਨੂੰ ਕਹਿੰਦਾ ਵਾ ਕਿ ਜਿਸ ਤਰ੍ਹਾਂ ਮੈਂ ਤੇਰੇ ਨਾਲ ਵਾਅਦਾ ਕੀਤਾ ਸੀਗਾ ਉਸੇ ਤਰ੍ਹਾਂ ਹੀ ਹੋਵੇਗਾ, ਜਿਹੜਾ ਪੁੱਤਰ ਸੈਰਾ ਤੋਂ ਹੋਵੇਗਾ ਮੈਂ ਉਸ ਨੂੰ ਚੁਣਿਆ ਵਾ। ਜਿਹੜਾ ਕਿਹਦੇ ਤੋਂ ਹੋਵੇਗਾ? ਸੈਰਾ ਤੋਂ ਜਿਹੜਾ ਹੋਵੇਗਾ, ਮੈਂ ਉਸ ਨੂੰ ਚੁਣਿਆ ਵਾ। ਇਸ ਕਰਕੇ ਸੈਰਾ ਨੇ ਇੱਥੇ ਉਸਦੇ ਵਿਸ਼ਵਾਸ ਦੇ ਵਿੱਚ ਕਮੀ ਆ ਗਈ, ਵਿਸ਼ਵਾਸ ਦੇ ਵਿੱਚ, ਈਮਾਨ ਦੇ ਵਿੱਚ ਉਹ ਮਜ਼ਬੂਤ ਖੜੀ ਨਹੀਂ ਰਹੀ। ਬੜਾ ਔਖਾ ਹੁੰਦਾ ਵਾ ਇਮਾਨਦਾਰ ਦੇ ਵਾਸਤੇ। ਕਿਹਦੇ ਵਾਸਤੇ? ਇਮਾਨਦਾਰ ਦੇ ਵਾਸਤੇ ਬਹੁਤ ਔਖਾ ਹੁੰਦਾ ਵਾ ਕਿ ਤੁਹਾਨੂੰ ਪਰਮੇਸ਼ਵਰ ਨੇ ਆਖਿਆ ਵਾ, ਪਰਮੇਸ਼ਵਰ ਸੇਵਕ ਦੇ ਜ਼ਰੀਏ ਗੱਲ ਕਰਦਾ ਵਾ, ਅੱਜ ਪਵਿੱਤਰ ਆਤਮਾ ਦੇ ਜ਼ਰੀਏ ਗੱਲ ਕਰਦਾ ਵਾ, ਸੇਵਕ ਦੇ ਜ਼ਰੀਏ ਗੱਲ ਕਰਦਾ ਵਾ, ਤੇ ਫਿਰ ਪਰਮੇਸ਼ਵਰ ਤੁਹਾਨੂੰ ਤੁਹਾਡੇ ਨਾਲ ਕੋਈ ਵਾਅਦਾ ਕਰੇਗਾ, ਤੁਹਾਡੇ ਨਾਲ ਕੋਈ ਨੇਮ ਬੰਨੇਗਾ ਕਿ ਤੁਹਾਨੂੰ ਮੈਂ ਆਹ ਬਰਕਤ ਦਿਆਂਗਾ। ਅਸੀਂ ਦੂਸਰਿਆਂ ਦੀਆਂ ਗੱਲਾਂ ਸੁਣ ਸੁਣ ਕੇ, ਆਸ-ਪਾਸ ਦੇ ਲੋਕਾਂ ਦੀਆਂ ਗੱਲਾਂ ਸੁਣ ਸੁਣ ਕੇ, ਸ਼ੈਤਾਨ ਦੂਸਰਿਆਂ ਦੇ ਵਸੀਲੇ, ਸਾਡੇ ਪਰਿਵਾਰ ਦੇ ਵਸੀਲੇ, ਸਾਡੇ ਭੈਣ ਭਰਾਵਾਂ ਦੇ, ਸਾਡੇ ਰਿਸ਼ਤੇਦਾਰਾਂ ਦੇ ਵਸੀਲੇ, ਆਂਢ ਗੁਆਂਢ ਦੇ ਵਸੀਲੇ ਸਾਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਕਿ ਇਹ ਈਮਾਨ ਵਿੱਚੋਂ ਡਿੱਗ ਜਾਵੇ, ਈਮਾਨ ਵਿੱਚ ਖੜਾ ਨਾ ਰਵੇ ਤੇ ਪਰਮੇਸ਼ਰ ਕੋਲੋਂ ਜਿਹੜੀ ਇਹਨੂੰ ਬਰਕਤ ਮਿਲਣੀ ਆ ਉਹਦੀ ਜਗ੍ਹਾ ਇਹਨੂੰ ਸਜ਼ਾ ਮਿਲੇ। ਇਹ ਸ਼ੈਤਾਨ ਦੀ ਕੋਸ਼ਿਸ਼ ਰਹਿੰਦੀ ਆ। ਲੇਕਿਨ ਅਸੀਂ ਕੀ ਕਰਨਾ ਵਾ? ਅਸੀਂ ਈਮਾਨ ਵਿੱਚ ਮਜ਼ਬੂਤ ਰਹਿਣਾ ਵਾ। ਜਿਸ ਤਰ੍ਹਾਂ ਅਸੀਂ ਪਿਛਲੇ ਬਾਬ ਦੇ ਵਿੱਚ ਦੇਖਿਆ ਸੀਗਾ ਕਿ ਅਬਰਾਹਾਮ, ਇਸ ਸਮੇਂ ਅਬਰਾਮ, ਤੇ ਅਬਰਾਮ ਜਿਹੜਾ ਸੀਗਾ ਉਸਨੇ ਅਹ, ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਿਆ। ਕਿਸ ਗੱਲ ਦਾ? ਕਿ ਇਹ ਮੈਨੂੰ ਔਲਾਦ ਵਾਲਾ ਬਣਾਵੇਗਾ। ਤੇ ਅਬਰਾਮ ਨੇ ਪਰਮੇਸ਼ਵਰ ਤੇ ਭਰੋਸਾ ਰੱਖਿਆ, ਅਬਰਾਮ ਨੇ ਪਰਮੇਸ਼ਵਰ ਤੇ ਵਿਸ਼ਵਾਸ ਕੀਤਾ, ਤੇ ਇਹੋ ਹੀ ਗੱਲ ਨੇ ਕਿ ਉਸਨੇ ਪਰਮੇਸ਼ਵਰ ਤੇ ਵਿਸ਼ਵਾਸ ਕੀਤਾ। ਵਿਸ਼ਵਾਸ ਕਰਨ ਦੇ ਕਰਕੇ ਅਬਰਾਮ ਧਰਮੀ ਠਹਿਰਿਆ। ਬੋਲੋ,
ਵਿਸ਼ਵਾਸ ਕਰਨ ਦੇ ਕਰਕੇ ਧਰਮੀ ਠਹਿਰੇ।
ਅਬਰਾਮ ਵਿਸ਼ਵਾਸ ਕਰਨ ਦੇ ਕਰਕੇ ਧਰਮੀ ਠਹਿਰਿਆ। ਹੁਣ ਸਾਰਈ ਈਮਾਨ ਵਿੱਚੋਂ ਕਮਜ਼ੋਰ ਹੋ ਗਈ, ਡਿੱਗ ਗਈ। ਉਸਨੇ ਨਹੀਂ ਭਰੋਸਾ ਕੀਤਾ ਕਿ ਪਰਮੇਸ਼ਵਰ ਮੈਨੂੰ ਔਲਾਦ ਵਾਲੀ ਬਣਾਵੇਗਾ ਜਾਂ ਨਹੀਂ, ਕਿਉਂਕਿ ਇਸ ਬਾਬ ਦੀ ਸ਼ੁਰੂ ਵਾਲੀਆਂ ਆਇਤਾਂ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ, ਸ਼ੁਰੂਆਤੀ ਆਇਤਾਂ ਦੇ ਵਿੱਚ, ਤੇ ਉੱਥੇ ਸੈਰਾ ਨੇ ਅਬਰਾਮ ਨੂੰ ਆਖਿਆ ਕਿ ਦੇਖ, ਪਰਮੇਸ਼ਵਰ ਨੇ ਨਹੀਂ ਦਿੱਤੀ ਮੈਨੂੰ ਔਲਾਦ, ਪਰਮੇਸ਼ਵਰ ਨੇ ਮੈਨੂੰ ਔਲਾਦ ਵਾਲੀ ਨਹੀਂ ਬਣਾਇਆ।
ਇਹਦਾ ਅਰਥ ਇਹ ਆ ਕਿ ਇੱਕ ਤਰ੍ਹਾਂ ਦਾ ਪਰਮੇਸ਼ਵਰ ਦੇ ਉੱਤੇ ਭਰੋਸਾ ਨਹੀਂ ਰੱਖਣਾ, ਬਲਕਿ ਸ਼ੱਕ ਕੀਤਾ ਉਸਨੇ। ਕੀ ਕੀਤਾ? ਹੁਣ ਅਸੀਂ ਜੇ ਇੱਥੇ ਬੈਠੇ ਬੈਠੇ ਕਹਿ ਦਿੰਦੇ ਆ ਕਿ ਹਾਂ, ਉਸਨੇ ਸ਼ੱਕ ਕੀਤਾ, ਲੇਕਿਨ ਈਮਾਨ ਵਿੱਚ ਖੜੇ ਰਹਿਣਾ ਹੀ ਬੜਾ ਮੁਸ਼ਕਿਲ ਵਾਲੀ ਗੱਲ ਆ। ਤੇ ਇਹ ਆਸਾਨ ਉਦੋਂ ਹੁੰਦਾ ਵਾ ਜਦੋਂ ਸਾਡਾ ਭਰੋਸਾ ਪਰਮੇਸ਼ਵਰ ਤੇ, ਤੇ ਭਰੋਸਾ ਤਾਂ ਬਣਦਾ ਜਦੋਂ ਭਰੋਸਾ ਕਰਨ ਦਾ ਅਭਿਆਸ ਹੋਵੇ, ਭਰੋਸਾ ਕਰਨ ਦਾ ਅਭਿਆਸ ਹੋਵੇ। ਹੁਣ ਇੱਥੇ ਸਾਰਾ ਜਿਹੜੀ ਆ ਉਹ ਈਮਾਨ ਵਿੱਚ ਕਮਜ਼ੋਰ ਹੋ ਗਈ ਤੇ ਉਸਨੇ ਪਰਮੇਸ਼ਵਰ ਦੀ ਜਿਹੜੀ ਯੋਜਨਾ ਵਾ ਉਹਨੂੰ ਛੱਡ ਕੇ, ਪਰਮੇਸ਼ਵਰ ਦੀ ਯੋਜਨਾ ਨੂੰ ਛੱਡ ਕੇ, ਪਰਮੇਸ਼ਵਰ ਦੀ ਯੋਜਨਾ ਤੇ ਜਾਂ ਪਰਮੇਸ਼ਵਰ ਦੇ ਦੱਸੇ ਹੋਏ ਤੇ ਭਰੋਸਾ ਨਹੀਂ ਕੀਤਾ, ਬਲਕਿ ਉਸਨੇ ਜੋ ਉਹਦੇ ਮਨ ਦੇ ਵਿੱਚ ਵਿਚਾਰ ਆਇਆ ਜਾਂ ਕਿਸੇ ਨੇ ਉਸਨੂੰ ਸਲਾਹ ਦਿੱਤੀ ਹੋਵੇਗੀ ਜਾਂ ਭੈਣ ਭਰਾਵਾਂ ਨੇ, ਰਿਸ਼ਤੇਦਾਰਾਂ ਨੇ ਉਹਨੂੰ ਸਲਾਹ ਦਿੱਤੀ ਹੋਵੇਗੀ ਜਾਂ ਉਸਦੇ ਆਪਣੇ ਮਨ ਦੇ ਵਿੱਚ ਵਿਚਾਰ ਆਇਆ, ਉਸਨੇ ਪਰਮੇਸ਼ਵਰ ਦੀ ਯੋਜਨਾ ਨੂੰ, ਪਰਮੇਸ਼ਵਰ ਦੀ ਗੱਲ ਨੂੰ ਸਾਈਡ ਕਰਕੇ ਤੇ ਉਸਨੇ ਆਪਣੇ ਵਿਚਾਰ ਨੂੰ ਅੱਗੇ ਰੱਖਿਆ, ਆਪਣੀ ਮਰਜ਼ੀ ਕੀਤੀ ਤੇ ਆਪਣੀ ਮਰਜ਼ੀ ਦੇ ਕਰਨ ਆਪਣੀ ਮਰਜ਼ੀ ਕਰਨ ਦੇ ਨਾਲ ਉਹ ਪਰੇਸ਼ਾਨੀ ਦੇ ਵਿੱਚ ਪੈ ਗਈ ਕਿ ਉਹਦੀ ਜਿਹੜੀ ਦਾਸੀ ਸੀ, ਉਹਦੀ ਦਾਸੀ, ਉਹਦੀ ਜਿਹੜੀ ਗੋਲੀ ਸੀ ਹਾਜਰਾ, ਜਦੋਂ ਉਹ ਗਰਭਵਤੀ ਹੋਈ ਤੇ ਉਹ ਫਿਰ ਸਾਰਾ ਨੂੰ ਹੀ ਤੁੱਛ ਜਾਣਨ ਲੱਗ ਗਈ, ਸਾਰਾ ਨੂੰ ਹੀ ਉਹ ਛੋਟਾ ਸਮਝਣ ਲੱਗ ਗਈ, ਸਾਰਾ ਨੂੰ ਹੀ ਤੁੱਛ ਜਾਣਨ ਲੱਗ ਗਈ। ਤੇ ਉਹ ਸਾਰਾ ਨੇ ਸਾਰਈ ਨੇ ਫਿਰ ਦੁਖੀ ਹੋ ਕੇ ਉਸ ਨੂੰ ਉਥੋਂ ਕੱਢ ਦਿੱਤਾ ਜਾਂ ਇੰਨਾ ਦੁਖੀ ਕੀਤਾ ਕਿ ਉਹ ਹਾਜਰਾ ਜਿਹੜੀ ਸੀ ਉਥੋਂ ਚਲੀ ਗਈ। ਹੁਣ ਇੱਕ ਇੱਥੇ ਅਸੀਂ ਸਮਝਣੀ ਹੈ ਗੱਲ, ਭਾਵੇਂ ਸਾਰਾ ਨੇ ਉਹਦੇ ਤੇ ਤਰਸ ਨਹੀਂ ਖਾਧਾ ਕਿਉਂਕਿ ਉਸ ਸਮੇਂ ਤੇ ਉਹ ਬਹੁਤ ਗੁੱਸੇ ਦੇ ਵਿੱਚ ਸੀ ਜਾਂ ਦੁਖੀ ਸੀ, ਲੇਕਿਨ ਪਰਮੇਸ਼ਵਰ ਉਹ ਤੇ ਹਰ ਇੱਕ ਨੂੰ ਦੇਖਦਾ ਵਾ, ਹਰ ਇੱਕ ਨੂੰ ਪਿਆਰ ਕਰਦਾ ਵਾ, ਹਰ ਇੱਕ ਦੀ ਦੁਆ ਸੁਣਦਾ ਵਾ, ਹਰ ਇੱਕ ਦੀ ਗੱਲ ਨੂੰ ਸੁਣਦਾ ਵਾ। ਤੇ ਪਰਮੇਸ਼ਵਰ ਦੇ ਦੂਤ ਨੇ, ਯਹੋਵਾ ਦੇ ਦੂਤ ਨੇ ਫਿਰ ਉਸ ਦੀ ਰਾਖੀ ਕੀਤੀ ਹਾਜਰਾ ਦੀ ਤੇ ਉਸ ਨੂੰ ਸਹੀ ਦਿਸ਼ਾ ਦਿਖਾਈ। ਕਿਹੜੀ ਦਿਸ਼ਾ?
ਸਹੀ ਦਿਸ਼ਾ।
ਸਹੀ ਦਿਸ਼ਾ ਦਿਖਾਈ ਤੇ ਉਸ ਨੂੰ ਆਖਿਆ ਕਿ ਤੂੰ ਆਪਣੀ ਜਗ੍ਹਾ ਤੇ ਵਾਪਸ ਚਲੀ ਜਾ, ਤੂੰ ਆਪਣੀ ਮਾਲਕਨ ਦੇ ਕੋਲ ਵਾਪਸ ਚਲੀ ਜਾ ਤੇ ਆਪਣੇ ਆਪ ਨੂੰ ਉਹਦੇ ਤਾਬਿਆ ਕਰ ਦੇ, ਆਪਣੇ ਆਪ ਨੂੰ ਉਹਦੇ ਅਧੀਨ ਕਰ ਦੇ, ਤੇ ਫਿਰ ਜਿਹੜੀ ਤੇਰੀ ਔਲਾਦ ਹੋਵੇਗੀ ਤੇ ਉਹ ਇੰਨੀ ਹੋਵੇਗੀ ਕਿ ਉਹ ਵੀ ਗਿਣੀ ਨਾ ਜਾ ਸਕੇਗੀ, ਉਹ ਵੀ ਗਿਣੀ ਨਹੀਂ ਜਾ ਸਕੇਗੀ। ਇੱਥੇ ਅਸੀਂ ਇਹ ਸਮਝਣਾ ਵਾ ਕਿ ਈਮਾਨ ਵਿੱਚ ਰਹਿਣਾ, ਵਿਸ਼ਵਾਸ ਵਿੱਚ ਰਹਿਣਾ ਭਾਵੇਂ ਬਹੁਤ ਔਖਾ ਵਾ, ਲੇਕਿਨ ਅਸੀਂ ਕੋਸ਼ਿਸ਼ ਕਰਨੀ ਆ ਕਿ ਅਸੀਂ ਲਗਾਤਾਰ ਪ੍ਰਾਰਥਨਾ ਕਰਨੀ ਆ, ਲਗਾਤਾਰ ਅਸੀਂ ਦੁਆ ਕਰਨੀ ਆ ਕਿ ਜਿਹੜੀ ਗੱਲ ਪਰਮੇਸ਼ਵਰ ਨੇ ਆਪਣੇ ਸੇਵਕਾਂ ਦੇ ਵਸੀਲੇ ਆਖੀ ਆ ਤੇ ਉਸ ਗੱਲ ਤੇ ਮੈਂ ਭਰੋਸਾ ਰੱਖਣਾ ਵਾ, ਮੈਂ ਵਿਸ਼ਵਾਸ ਕਰਨਾ ਵਾ ਤੇ ਵਿਸ਼ਵਾਸ ਦੇ ਨਾਲ ਨਾਲ ਅਮਲ ਵੀ ਕਰਨਾ ਵਾ। ਜਿਸ ਤਰ੍ਹਾਂ ਵਚਨ ਦੇ ਵਿੱਚ ਕਿਹਾ ਗਿਆ ਵਾ, ਜਿਸ ਤਰ੍ਹਾਂ ਆਖਿਆ ਗਿਆ ਵਾ, ਉਸ ਤਰ੍ਹਾਂ ਕਰਨਾ ਵਾ। ਤੇ ਇਸ ਉਤਪਤ ਜੈਨੇਸਿਸ ਦੇ ਇਸ ਚੈਪਟਰ ਤੋਂ ਅਸੀਂ ਇਹ ਸਮਝਣਾ ਵਾ ਕਿ ਅਸੀਂ ਈਮਾਨ ਵਿੱਚ ਮਜ਼ਬੂਤ ਰਹਿਣਾ ਵਾ, ਖੜੇ ਰਹਿਣਾ ਵਾ, ਤਾਂ ਕਿ ਅਸੀਂ ਧਰਮੀ ਠਹਿਰੀਏ। ਜਿਸ ਤਰ੍ਹਾਂ ਅਬਰਾਮ ਨੇ ਪਰਮੇਸ਼ਵਰ ਤੇ ਭਰੋਸਾ ਰੱਖਿਆ, ਉਸੇ ਤਰ੍ਹਾਂ ਅਸੀਂ ਵੀ ਪਰਮੇਸ਼ਵਰ ਤੇ ਭਰੋਸਾ ਰੱਖੀਏ, ਉਹਦੇ ਤੇ ਵਿਸ਼ਵਾਸ ਰੱਖੀਏ, ਤਾਂ ਕਿ ਅਸੀਂ ਧਰਮੀ ਠਹਿਰੀਏ, ਤਾਂ ਕਿ ਪਰਮੇਸ਼ਵਰ ਨੇ ਜਿਹੜੀ ਬਰਕਤ ਰੱਖੀ ਹੈ ਸਾਡੇ ਵਾਸਤੇ, ਉਹ ਬਰਕਤ ਸਾਨੂੰ ਮਿਲੇ, ਉਸ ਬਰਕਤ ਨੂੰ ਅਸੀਂ ਪ੍ਰਾਪਤ ਕਰ ਸਕੀਏ। ਇਸ ਕਰਕੇ ਅਸੀਂ ਈਮਾਨ ਦੇ ਵਿੱਚ ਈਮਾਨ ਤੇ ਖੜੇ ਰਹਿਣਾ ਵਾ, ਅਸੀਂ ਪਰਮੇਸ਼ਵਰ ਤੇ ਭਰੋਸਾ ਰੱਖਣਾ ਵਾ। ਤੇ ਇਹਦੇ ਵਾਸਤੇ ਅਸੀਂ ਕਰਨੀ ਆ ਲਗਾਤਾਰ ਪ੍ਰਾਰਥਨਾ। ਜਦੋਂ ਵੀ ਅਸੀਂ ਪ੍ਰਾਰਥਨਾ ਕਰਨੀ ਆ ਤੇ ਪਰਮੇਸ਼ਵਰ ਦੇ ਅੱਗੇ ਇਹ ਦਰਖਾਸਤ ਕਰਨੀ ਆ ਕਿ ਪਰਮੇਸ਼ਵਰ, ਮੈਨੂੰ ਈਮਾਨ ਵਿੱਚ ਮਜ਼ਬੂਤ ਬਣਾ। ਬੋਲੋ ਸਾਰੇ, ਬੋਲੋ, ਪਰਮੇਸ਼ਵਰ ਮੈਨੂੰ ਈਮਾਨ ਵਿੱਚ ਮਜ਼ਬੂਤ ਬਣਾ, ਮੈਂ ਵਚਨ ਤੇ ਖੜਾ ਰਹਿ ਸਕਾਂ। ਜਿਹੜਾ ਵਚਨ ਤੂੰ ਮੈਨੂੰ ਦਿੱਤਾ, ਉਸ ਵਚਨ ਤੇ ਮੈਂ ਖੜਾ ਰਹਿ ਸਕਾਂ। ਇਹ ਅਸੀਂ ਪ੍ਰਾਰਥਨਾ ਕਰਦੇ ਰਹਿਣਾ ਵਾ ਤੇ ਇਹ ਨਿਸ਼ਾਨਾ ਰੱਖਣਾ ਵਾ ਕਿ ਜਿਹੜੀ ਗੱਲ ਮੈਨੂੰ ਪਰਮੇਸ਼ਵਰ ਨੇ ਕਹੀ ਹੈ ਸੇਵਕਾਂ ਦੇ ਵਸੀਲੇ, ਉਸ ਗੱਲ ਤੇ ਮੈਂ ਖੜਾ ਰਹਿ ਸਕਾਂ, ਉਸ ਵਚਨ ਤੇ ਮੈਂ ਖੜਾ ਰਹਿ ਸਕਾਂ, ਤਾਂ ਕਿ ਮੈਂ ਉਹ ਬਰਕਤ ਹਾਸਲ ਕਰਾਂ ਜਿਹੜੀ ਪਰਮੇਸ਼ਵਰ ਨੇ ਮੈਨੂੰ ਦੇਣੀ ਆ। ਇੱਕ ਹੋਰ ਅਸੀਂ ਇੱਥੇ ਉਦਾਹਰਣ ਦੇ ਉਦਾਹਰਣ ਨੂੰ ਲੈ ਕੇ ਸਮਝਾਂਗੇ bible ਦੇ ਵਿੱਚੋਂ ਹੀ। ਜਦੋਂ ਇਸਰਾਈਲੀਆਂ ਨੇ ਦੇਖਿਆ ਕਿ ਦੂਸਰੀਆਂ ਕੌਮਾਂ ਦੇ ਵੀ ਬਾਦਸ਼ਾਹ ਵਾ ਤੇ ਸਾਨੂੰ ਤੇ ਨਬੀ ਚਲਾ ਰਿਹਾ ਵਾ, ਤੇ ਉਹ ਸੈਮੂਅਲ ਨੂੰ ਕਹਿਣ ਲੱਗੇ ਕਿ ਸਾਨੂੰ ਵੀ ਰਾਜਾ ਚਾਹੀਦਾ ਵਾ ਤੇ ਸਾਡੇ ਉੱਤੇ ਇੱਕ ਰਾਜਾ ਨਿਯੁਕਤ ਕਰ, ਸਾਨੂੰ ਵੀ ਰਾਜਾ ਚਾਹੀਦਾ, ਜਿਸ ਤਰ੍ਹਾਂ ਦੂਸਰੀਆਂ ਕੌਮਾਂ ਦੇ ਬਾਦਸ਼ਾਹ ਵਾ, ਉਹਨਾਂ ਦੇ ਰਾਜਾ ਵਾ, ਤੇ ਤੂੰ ਸਾਡੇ ਤੇ ਵੀ ਇੱਕ ਰਾਜਾ ਜਿਹੜਾ ਵਾ ਠਹਿਰਾ, ਰਾਜਾ ਨਿਯੁਕਤ ਕਰ। ਸੈਮੂਅਲ ਨੇ ਆਖਿਆ ਕਿ ਠੀਕ ਆ, ਜਿਸ ਤਰ੍ਹਾਂ ਤੁਸੀਂ ਸੋਚਦੇ ਹੋ, ਲੇਕਿਨ ਤੁਹਾਡੇ ਹੀ ਬੱਚੇ ਉਸ ਰਾਜਾ ਦੇ ਘਰ ਦੇ ਵਿੱਚ ਗੁਲਾਮ ਹੋਣਗੇ, ਤੁਹਾਡੇ ਹੀ ਬੱਚੇ ਉੱਥੇ ਨੌਕਰ ਹੋਣਗੇ, ਇਹ ਗੱਲ ਠੀਕ ਨਹੀਂ ਆ। ਤੇ ਲੇਕਿਨ ਉਹ ਨਹੀਂ ਮੰਨੇ, ਉਹਨਾਂ ਨੇ ਆਪਣੀ ਮਰਜ਼ੀ ਕੀਤੀ ਤੇ ਉਹਨਾਂ ਦੀ ਮਰਜ਼ੀ ਕਰਨ ਦੇ ਕਰਕੇ ਉਹਨਾਂ ਨੂੰ ਉਹਨਾਂ ਦੀ ਮਰਜ਼ੀ ਦਾ ਫਲ ਤੇ ਮਿਲ ਗਿਆ। ਇਸਰਾਇਲ ਨੂੰ ਉਸ ਦਾ ਪਹਿਲਾ ਬਾਦਸ਼ਾਹ ਸਾਊਲ, ਉਹਦਾ ਪਹਿਲਾ ਬਾਦਸ਼ਾਹ ਮਿਲ ਤੇ ਗਿਆ, ਲੇਕਿਨ ਇਸਰਾਈਲੀ ਪਰਮੇਸ਼ਵਰ ਦੀ ਮਰਜ਼ੀ ਨਹੀਂ ਉਹਨਾਂ ਨੇ ਮੰਗੀ, ਉਹਨਾਂ ਨੇ ਆਪਣੀ ਮਰਜ਼ੀ ਕੀਤੀ, ਕਿਉਂਕਿ ਉਹਨਾਂ ਨੇ ਵੀ ਚਾਹਿਆ ਕਿ ਅਸੀਂ ਵਚਨ ਦੇ ਦੁਆਰਾ ਚੱਲੀਏ। ਉਹਨਾਂ ਨੇ ਵੀ ਚਾਹਿਆ ਕਿ ਜਿਸ ਤਰ੍ਹਾਂ ਦੂਸਰੇ ਲੋਕ ਚੱਲਦੇ ਨੇ, ਜਿਸ ਤਰ੍ਹਾਂ ਦੂਸਰੀਆਂ ਕੌਮਾਂ ਚੱਲਦੀਆਂ ਨੇ ਉਹਨਾਂ ਦੇ ਬਾਦਸ਼ਾਹਾਂ ਦੇ ਹੁਕਮ ਦੇ ਨਾਲ, ਅਸੀਂ ਵੀ ਉਸੇ ਤਰ੍ਹਾਂ ਚੱਲੀਏ। ਤੇ ਅੱਜ ਇਨਸਾਨ ਵੀ ਇਮਾਨਦਾਰ ਖਾਸ ਕਰਕੇ ਉਹ ਵਚਨ ਦੇ ਨਾਲ ਚੱਲਣਾ ਨਹੀਂ ਚਾਹੁੰਦਾ। ਇਮਾਨਦਾਰ ਵੀ ਚਾਹੁੰਦਾ ਵਾ ਕਿ ਮੈਂ ਦੂਸਰਿਆਂ ਲੋਕਾਂ ਵਾਂਗ ਚੱਲਾਂ, ਮੈਂ ਦੂਸਰਿਆਂ ਵਾਂਗ ਚੱਲਾਂ, ਦੂਸਰੇ ਲੋਕਾਂ ਵਾਂਗ ਮੈਂ ਚੱਲਾਂ। ਲੇਕਿਨ ਅਸੀਂ ਇਹ ਸਿੱਖਣਾ ਵਾ, ਇਹ ਸਮਝਣਾ ਵਾ ਕਿ ਜਦੋਂ ਅਸੀਂ ਜਦੋਂ ਮੈਂ ਬੋਲੋ, ਜਦੋਂ ਮੈਂ ਵਚਨ ਦੇ ਅਨੁਸਾਰ ਚੱਲਾਂਗਾ, ਮੈਂ ਪਰਮੇਸ਼ਵਰ ਦੇ ਕੋਲੋਂ ਬਰਕਤ ਹਾਸਲ ਕਰਾਂਗਾ।
ਜਦੋਂ ਮੈਂ ਆਪਣੀ ਮਰਜ਼ੀ ਕਰਾਂਗਾ, ਜਦੋਂ ਮੈਂ ਆਪਣੀ ਮਰਜ਼ੀ ਕਰਾਂਗਾ
ਜਦੋਂ ਮੈਂ ਆਪਣੀ ਮਰਜ਼ੀ ਕਰਾਂਗਾ,
ਤੇ ਉੱਥੇ ਫਿਰ ਬਰਕਤ ਨਹੀਂ ਹੋਵੇਗੀ, ਫਿਰ ਸਜ਼ਾ ਹੋਵੇਗੀ। ਇਸ ਕਰਕੇ ਆਪਣੀ ਮਰਜ਼ੀ ਨਹੀਂ, ਜਦੋਂ ਵੀ ਮੰਗਣਾ ਵਾ ਪਰਮੇਸ਼ਵਰ ਨੂੰ ਕਹਿਣਾ, ਪਰਮੇਸ਼ਵਰ ਮੇਰੀ ਜ਼ਿੰਦਗੀ ਤੋਂ ਤੇਰੀ ਮਰਜ਼ੀ ਪੂਰੀ ਹੋਵੇ, ਮੇਰੀ ਜ਼ਿੰਦਗੀ ਤੋਂ, ਫਿਰ ਬੋਲੋ, ਮੇਰੀ ਜੀਵਨ ਮੇਰੇ ਜੀਵਨ ਤੋਂ, ਮੇਰੀ ਜ਼ਿੰਦਗੀ ਤੋਂ ਤੇਰੀ ਮਰਜ਼ੀ ਪੂਰੀ ਹੋਵੇ।
ਤੇਰੀ ਮਰਜ਼ੀ ਪੂਰੀ ਹੋਵੇ। ਮੇਰੀ ਜੀਵਨ
ਇਹ ਸੀ ਜੋ ਅਸੀਂ ਸਿੱਖਿਆ ਸੋਲਾਂ ਬਾਬ ਦੇ ਵਿੱਚ। ਹੁਣ ਥੋੜਾ ਜਿਹਾ ਦੁਹਰਾ ਲਵਾਂਗੇ। ਗਿਆਰਾਂ ਬਾਬ ਦੇ ਵਿੱਚ ਅਬਰਾਮ ਦੇ ਜਨਮ ਦੇ ਬਾਰੇ ਆਉਂਦਾ ਕਿ ਅਬਰਾਮ ਦਾ ਜਨਮ ਹੋਇਆ ਗਿਆਰਾਂ ਬਾਬ ਦੇ ਵਿੱਚ। ਬਾਰਾਂ ਬਾਬ ਦੇ ਵਿੱਚ ਪਰਮੇਸ਼ਵਰ ਨੇ ਉਸ ਨੂੰ ਕਿਹਾ ਕਿ ਤੂੰ ਤਿਆਗ ਕਰ, ਤਿੰਨ ਤਰ੍ਹਾਂ ਦਾ ਤਿਆਗ ਕਰ, ਆਪਣੇ ਪਿਤਾ ਦਾ ਘਰ, ਆਪਣਾ ਦੇਸ਼, ਆਪਣੇ ਸਾਕ ਛੱਡ, ਤੇ ਤੈਨੂੰ ਇਹ ਬਰਕਤਾਂ ਮਿਲਣਗੀਆਂ। ਸੱਤ ਤਰ੍ਹਾਂ ਦੀਆਂ ਇਹ ਬਰਕਤਾਂ ਜਿਹੜੀਆਂ ਨੇ ਤੈਨੂੰ ਮਿਲਣਗੀਆਂ। ਫਿਰ ਤੇਰਾਂ ਬਾਬ ਦੇ ਵਿੱਚ ਸਾਨੂੰ ਅਬਰਾਮ ਦੀ ਇੱਕ ਆਦਤ ਪਤਾ ਲੱਗਦੀ ਹੈ ਕਿ ਉਹ ਲੜਾਈ ਨੂੰ ਪਸੰਦ ਨਹੀਂ ਸੀ ਕਰਦਾ, ਉਹ ਝਗੜੇ ਨੂੰ ਪਸੰਦ ਨਹੀਂ ਸੀ ਕਰਦਾ। ਜਦੋਂ ਲੂਤ ਦੇ ਤੇ ਅਬਰਾਮ ਦੇ ਜਿਹੜੇ ਪਾਲੀ ਸੀਗੇ ਉਹਨਾਂ ਦੇ ਵਿਚਕਾਰ ਝਗੜਾ ਹੋਇਆ, ਤੇ ਅਬਰਾਮ ਨੇ ਲੂਤ ਨੂੰ ਕੋਲ ਸੱਦ ਕੇ ਆਖਿਆ ਕਿ ਦੇਖ, ਇਹ ਸਾਰੀ ਧਰਤੀ, ਇਹ ਸਾਰੀ ਜ਼ਮੀਨ ਤੇਰੇ ਸਾਹਮਣੇ ਆ, ਤੂੰ ਜਿੱਧਰ ਨੂੰ ਜਾਵੇਂਗਾ ਮੈਂ ਦੂਸਰੀ ਸਾਈਡ ਨੂੰ ਚਲਾ ਜਾਵਾਂਗਾ, ਲੇਕਿਨ ਇਹ ਝਗੜਾ ਸਾਡੇ ਭਰਾਵਾਂ ਦੇ ਵਿੱਚ ਹੋਵੇ ਇਹ ਗੱਲ ਠੀਕ ਨਹੀਂ ਆ। ਤੇ ਇਹ ਸਾਨੂੰ ਸਿੱਖਣ ਨੂੰ ਮਿਲਿਆ ਕਿ ਉਹ ਝਗੜਾ ਪਸੰਦ ਨਹੀਂ ਸੀ ਕਰਦਾ। ਚੌਦਵੇਂ ਬਾਬ ਦੇ ਵਿੱਚ ਅਸੀਂ ਅਬਰਾਮ ਦੇ ਜੀਵਨ ਤੋਂ ਤਿੰਨ ਗੱਲਾਂ ਸਿੱਖੀਆਂ। ਪਹਿਲੀ ਗੱਲ ਕਿ ਉਹ ਉਸਦੇ ਕੋਲ ਤਾਕਤ ਸੀ। ਕੀ ਸੀ?
ਤਾਕਤ।
ਤਾਕਤ ਸੀ, ਤਾਕਤਵਰ ਸੀ। ਤੇ ਅਬਰ ਅਬਰਾਮ ਦੇ ਵਾਂਗੂ ਇੱਕ ਇਮਾਨਦਾਰ ਦੇ ਕੋਲ ਵੀ ਤਾਕਤ ਹੋਣੀ ਚਾਹੀਦੀ ਹੈ, ਚਾਹੇ ਉਹ ਗਿਆਨ ਦੀ ਤਾਕਤ ਹੋਵੇ, ਉਹ ਦੌਲਤ ਦੀ ਤਾਕਤ ਹੋਵੇ, ਸਾਡੇ ਕੋਲ ਤਾਕਤ ਹੋਣੀ ਚਾਹੀਦੀ ਹੈ। ਦੂਸਰਾ, ਉਸਨੇ ਦਸਵੰਧ ਦਿੱਤਾ। ਉਸਨੇ ਮਲਕੀ ਸਿਦਕ ਨੂੰ ਸਾਰੀਆਂ ਚੀਜ਼ਾਂ ਦਾ ਦਸਵੰਧ ਦਿੱਤਾ ਸੀਗਾ। ਤੇ ਮਲਕੀ ਸਿਦਕ ਦੇ ਬਾਰੇ ਜਦੋਂ ਅਸੀਂ ਪੜ੍ਹਦੇ ਹਾਂ ਤੇ ਉਤਪਤ ਦੇ ਵਿੱਚ ਸਾਨੂੰ ਮਿਲਦਾ ਵਾ, ਫਿਰ ਸਾਨੂੰ ਜ਼ਬੂਰਾਂ ਦੀ ਪੋਥੀ ਦੇ ਵਿੱਚ ਮਿਲਦਾ ਵਾ, ਉਸ ਤੋਂ ਬਾਅਦ ਸਾਨੂੰ ਇਬਰਾਨੀਆਂ ਦੀ ਪੱਤਰੀ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਉੱਥੇ ਵੀ ਸਾਨੂੰ ਮਲਕੀ ਸਿਦਕ ਦੇ ਬਾਰੇ ਪਤਾ ਲੱਗਦਾ ਵਾ। ਇਹਦੇ ਤੋਂ ਬਾਅਦ ਪੰਦਰਾਂ ਬਾਬ ਦੇ ਵਿੱਚ ਅਸੀਂ ਦੇਖਿਆ ਅਬਰਾਮ ਸਵਾਲ ਕਰਨ ਲੱਗਾ ਪਰਮੇਸ਼ਵਰ ਨੂੰ, ਯਹੋਵਾ ਨੂੰ ਸਵਾਲ ਕਰਨ ਲੱਗਾ, ਉਹਨੂੰ ਕੁਐਸਚਨ ਕਰਨ ਲੱਗਾ ਕਿ ਇਹ ਅਲੀਅਜ਼ਰ, ਇਹ ਦਮਿਸ਼ਕ ਵਾਸੀ ਮੇਰੇ ਘਰ ਦਾ ਵਾਰਸ ਹੋਵੇਗਾ? ਪਰਮੇਸ਼ਵਰ ਨੇ ਆਖਿਆ ਨਹੀਂ, ਜਿਹੜਾ ਤੇਰੇ ਤੋਂ ਹੋਵੇਗਾ ਉਹ ਤੇਰੇ ਘਰ ਦਾ ਵਾਰਸ ਹੋਵੇਗਾ। ਫਿਰ ਉੱਥੇ ਇੱਕ ਕੁਰਬਾਨੀ ਦਾ ਜ਼ਿਕਰ ਆਇਆ ਜਿੱਥੇ ਉਹਨੇ ਪੰਜ ਤਰ੍ਹਾਂ ਦੇ ਜਿਹੜੇ ਜਾਨਵਰ ਸੀਗੇ ਉਹਨਾਂ ਦੀ ਕੁਰਬਾਨੀ ਚੜਾਈ ਅਬਰਾਮ ਨੇ। ਇਹ ਅਸੀਂ ਪੰਦਰਾਂ ਬਾਬ ਦੇ ਵਿੱਚ ਸਿੱਖਿਆ ਸੀਗਾ।
ਹੁਣ ਸੋਲਾਂ ਬਾਬ ਦੇ ਵਿੱਚ ਅੱਜ ਅਸੀਂ ਸਿੱਖ ਲਿਆ ਕਿ ਸਾਰਈ ਨੇ ਪਰਮੇਸ਼ਵਰ ਦੀ ਗੱਲ ਤੇ ਭਰੋਸਾ ਨਹੀਂ ਕੀਤਾ ਤੇ ਉਸਨੇ ਆਪਣੀ ਸਮਝ ਦੇ ਨਾਲ ਉਸਨੇ ਅਹ, ਆਪਣੀ ਗੋਲੀ ਹਾਜਰਾ ਨੂੰ ਅਬਰਾਮ ਦੀ ਪਤਨੀ ਹੋਣ ਲਈ ਦਿੱਤਾ ਤੇ ਉਹ ਫਿਰ ਗਰਭਵਤੀ ਤੇ ਹੋ ਗਈ, ਲੇਕਿਨ ਉਹ ਫਿਰ ਸਾਰਈ ਸਾਰਈ ਨੂੰ ਤੁੱਛ ਜਾਣਨ ਲੱਗੀ। ਦੂਸਰੀ ਚੀਜ਼ ਇਹਦੇ ਵਿੱਚ ਅਸੀਂ ਸਿੱਖੀ ਆ, ਚਾਹੇ ਕੋਈ ਵੀ ਇਨਸਾਨ ਹੋਵੇ, ਚਾਹੇ ਚੰਗਾ ਵਾ, ਚਾਹੇ ਮਾੜਾ ਵਾ, ਚਾਹੇ ਜਿਸ ਤਰ੍ਹਾਂ ਦਾ ਵੀ ਆ, ਪਰਮੇਸ਼ਵਰ ਹਰ ਇੱਕ ਦੀ ਦੁਆ ਸੁਣਦਾ ਵਾ, ਹਰ ਇੱਕ ਦੀ ਪ੍ਰਾਰਥਨਾ ਉਹ ਸੁਣਦਾ ਵਾ। ਇਨਸਾਨ ਭਾਵੇਂ ਕਿਸੇ ਤੋਂ ਨਫ਼ਰਤ ਕਰੇ ਜਾਂ ਕਿਸੇ ਨਾਲ ਈਰਖਾ ਰੱਖੇ, ਲੇਕਿਨ ਪਰਮੇਸ਼ਵਰ ਇਸ ਤਰ੍ਹਾਂ ਦਾ ਨਹੀਂ ਆ। ਉਹ ਉਸਨੇ ਸਾਰਿਆਂ ਦੇ ਨਾਲ ਪਿਆਰ ਕੀਤਾ। ਜਿਸ ਤਰ੍ਹਾਂ ਅਸੀਂ ਨਵੇਂ ਨਿਯਮ ਦੇ ਵਿੱਚੋਂ ਵੀ ਸਿੱਖਦੇ ਹਾਂ, ਯੂਹੰਨਾ ਦੀ ਅੰਜੀਲ ਤੀਸਰੇ ਬਾਬ ਦੀ ਸੋਲਾਂ ਆਇਤ, ਉੱਥੇ ਵੀ ਲਿਖਿਆ ਕਿ ਪਰਮੇਸ਼ਵਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਕਿ ਉਸਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਕਿ ਜੋ ਕੋਈ ਉਹਦੇ ਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ, ਬਲਕਿ ਉਹ ਸਦਾ ਦਾ ਜੀਵਨ ਪਾਵੇ, ਸਦੀਪਕ ਜੀਵਨ ਉਹ ਪਾਵੇ। ਇਸ ਕਰਕੇ ਪਰਮੇਸ਼ਵਰ ਨੇ ਸਭਨਾਂ ਦੇ ਨਾਲ ਬਰਾਬਰ ਪਿਆਰ ਕੀਤਾ ਵਾ। ਲੇਕਿਨ ਅਸੀਂ ਜਿਹੜਾ ਵਿਸ਼ਵਾਸੀ, ਜਿਹੜਾ ਇਨਸਾਨ ਯਿਸੂ ਮਸੀਹ ਦੇ ਉੱਤੇ ਵਿਸ਼ਵਾਸ ਕਰੇਗਾ, ਉਸੇ ਨੂੰ ਨਜਾਤ ਮਿਲੇਗੀ। ਜਿਹੜਾ ਉਹਦੇ ਤੇ ਉਸ ਰਾਹ ਤੇ ਭਰੋਸਾ ਰੱਖੇਗਾ, ਵਿਸ਼ਵਾਸ ਕਰੇਗਾ, ਉਸ ਨੂੰ ਹੀ ਨਜਾਤ ਮਿਲੇਗੀ, ਉਸ ਨੂੰ ਹੀ ਬਰਕਤ ਮਿਲੇਗੀ। ਜਿਸ ਤਰ੍ਹਾਂ ਅਬਰਾਮ ਨੇ ਵਿਸ਼ਵਾਸ ਕੀਤਾ ਤੇ ਧਰਮੀ ਠਹਿਰਿਆ, ਇਸੇ ਤਰ੍ਹਾਂ ਅਸੀਂ ਵੀ ਜੇ ਯਿਸੂ ਤੇ ਵਿਸ਼ਵਾਸ ਕਰਦੇ ਹਾਂ, ਉਸ ਨੂੰ ਤੌਬਾ ਕਰਕੇ ਬਪਤਿਸਮਾ ਲੈਂਦੇ ਹਾਂ, ਉਸ ਨੂੰ ਆਪਣਾ ਮੁਕਤੀਦਾਤਾ ਕਬੂਲ ਕਰਨੇ ਹਾਂ, ਤੇ ਯਿਸੂ ਮਸੀਹ ਦੇ ਵਿੱਚ ਸਾਨੂੰ ਫਿਰ ਸਾਡੀ ਨਜਾਤ ਮਿਲੇਗੀ। ਹੱਥ ਉਠਾ ਕੇ ਅਸੀਂ ਅੱਜ ਦੀ ਇਬਾਦਤ ਵਾਸਤੇ ਤਾਰੀਫ ਕਰਾਂਗੇ। ਤਾਰੀਫ, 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 ਤਾਰੀਫ।